ਪਿਆਜ਼ ਦੇ ਛਿਲਕੇ ਦਾ ਪਾਣੀ ਪੀਣ ਨਾਲ ਸਿਹਤ ਨੂੰ ਮਿਲਦੇ ਨੇ ਉਹ 6 ਫਾਇਦੇ ਜਿਨ੍ਹਾਂ ਬਾਰੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ। ਪਿਆਜ਼ ਖਾਣਾ ਸਿਹਤ ਲਈ ਫਾਇਦੇਮੰਦ ਹੁੰਦਾ ਹੈ, ਇਹ ਤਾਂ ਹਰ ਕੋਈ ਜਾਣਦਾ ਹੈ, ਪਰ ਪਿਆਜ਼ ਦੇ ਛਿਲਕੇ ਵੀ ਬਹੁਤ ਜ਼ਿਆਦਾ ਫਾਇਦੇਮੰਦ ਨੇ। ਇਸ ਬਾਰੇ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਪਿਆਜ਼ ਦੇ ਛਿਲਕੇ ਦਾ ਪਾਣੀ ਪੀਣ ਦੇ ਫਾਇਦੇ ਤੇ ਇਸ ਨੂੰ ਬਣਾਉਣ ਦਾ ਤਰੀਕਾ ਕੀ ਹੈ। ਇਮਿਊਨਿਟੀ। ਪਿਆਜ਼ ਦੇ ਛਿਲਕੇ 'ਚ ਐਂਟੀਆਕਸੀਡੈਂਟ ਗੁਣ ਪਾਏ ਜਾਂਦੇ ਨੇ, ਜਿਸ ਨੂੰ ਪਾਣੀ 'ਚ ਮਿਲਾ ਕੇ ਪੀਣ ਨਾਲ ਇਮਿਊਨ ਪਾਵਰ ਵੱਧਦੀ ਹੈ ਤੇ ਸਰੀਰ ਨੂੰ ਬਿਮਾਰੀਆਂ ਨਾਲ ਲੜਨ 'ਚ ਮਦਦ ਮਿਲਦੀ ਹੈ। ਦਿਲ ਲਈ ਫਾਇਦੇਮੰਦ ਹੈ। ਪਿਆਜ਼ ਦੇ ਛਿਲਕਿਆਂ 'ਚ ਪੋਟਾਸ਼ੀਅਮ ਤੇ ਫਾਈਟੋਕੈਮੀਕਲ ਪਾਏ ਜਾਂਦੇ ਨੇ, ਜਿਸ ਕਾਰਨ ਇਸ ਨੂੰ ਪਾਣੀ ਵਿੱਚ ਪਕਾ ਕੇ ਪੀਣ ਨਾਲ ਦਿਲ ਦੀ ਧੜਕਣ ਠੀਕ ਹੋ ਸਕਦੀ ਹੈ। ਵਧਿਆ ਹੋਇਆ ਹਾਰਟ ਪੰਪਿੰਗ, ਦਿਲ ਦੀਆਂ ਕਈ ਬਿਮਾਰੀਆਂ ਦੀ ਸਮੱਸਿਆਵਾਂ ਇਸ ਨਾਲ ਹੱਲ ਹੋ ਸਕਦੀਆਂ ਨੇ। ਖਰਾਬ ਕੋਲੇਸਟ੍ਰੋਲ ਨੂੰ ਘੱਟ ਕਰੇ। ਪਿਆਜ਼ ਦੇ ਛਿਲਕੇ ਦਾ ਸੇਵਨ ਕਰਨ ਨਾਲ ਖਰਾਬ ਕੋਲੇਸਟ੍ਰੋਲ ਘੱਟ ਕਰਨ 'ਚ ਮਦਦ ਮਿਲਦੀ ਹੈ। ਇਸ 'ਚ ਮੌਜੂਦ ਕਿਊਰਸੈਟਿਨ ਚੰਗੇ ਕੋਲੇਸਟ੍ਰੋਲ ਨੂੰ ਵਧਾਉਂਦਾ ਹੈ। ਬਲੱਡ ਸਰਕੂਲੇਸ਼ਨ ਵਧੀਆ ਕਰਦਾ ਹੈ। ਪਿਆਜ਼ ਦੇ ਛਿਲਕਿਆਂ ਦਾ ਪਾਣੀ ਪੀਣ ਨਾਲ ਸਰੀਰ 'ਚ ਬਲੱਡ ਕਲੌਟ ਨਹੀਂ ਜੰਮਦੇ। ਪਿਆਜ਼ 'ਚ ਸਲਫਰ ਦੀ ਚੰਗੀ ਮਾਤਰਾ ਹੁੰਦੀ ਹੈ, ਜੋ ਖੂਨ ਪਤਲਾ ਕਰਕੇ ਬਲੱਡ ਫਲੋ ਵਧਾਉਂਦੀ ਹੈ। Blood pressure control. ਪਿਆਜ਼ ਦੇ ਛਿਲਕਿਆਂ 'ਚ ਫਲੇਵੋਨੋਲ ਐਂਡ ਹਾਈ ਕਿਊਰਸੈਟਿਨ ਦੇ ਗੁਣ ਭਰਪੂਰ ਮਾਤਰਾ 'ਚ ਹੁੰਦੇ ਨੇ, ਜੋ ਹਾਈ ਬੀਪੀ ਦੀ ਸਮੱਸਿਆ ਨੂੰ ਕੰਟਰੋਲ ਕਰ ਸਕਦਾ ਹੈ। ਪਿਆਜ਼ ਦੇ ਪੱਤਿਆਂ ਨੂੰ ਪਾਣੀ 'ਚ ਮਿਲਾ ਕੇ ਪੀਣ ਨਾਲ ਬਹੁਤ ਫਾਇਦਾ ਹੁੰਦਾ ਹੈ। ਪਾਚਨ ਲਈ ਫਾਇਦੇਮੰਦ। ਪਿਆਜ਼ ਦੇ ਛਿਲਕੇ 'ਚ ਫਾਈਬਰ ਦੇ ਗੁਣ ਵੀ ਪਾਏ ਜਾਂਦੇ ਨੇ, ਜਿਸ ਕਾਰਨ ਇਸ ਦੇ ਛਿਲਕੇ ਨੂੰ ਪਾਣੀ 'ਚ ਘੋਲ ਕੇ ਪੀਣਾ ਪਾਚਨ ਤੰਤਰ ਨੂੰ ਮਜ਼ਬੂਤੀ ਦਿੰਦਾ ਹੈ। ਇਸ ਪਾਣੀ ਨੂੰ ਬਣਾਉਣ ਦਾ ਹੁਣ ਤਰੀਕਾ ਕੀ ਹੈ, ਇਹ ਦੱਸਦੇ ਹਾਂ। ਇੱਕ ਭਾਂਡੇ 'ਚ ਪਾਣੀ ਲਓ ਤੇ ਉਸ 'ਚ ਇੱਕ ਕੌਲੀ ਪਿਆਜ਼ ਦੇ ਛਿਲਕੇ ਪਾ ਕੇ ਉਬਾਲ ਲਓ। ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਗੈਸ ਬੰਦ ਕਰ ਦਿਓ ਤੇ ਗੁਨਗੁਨਾ ਪਾਣੀ ਕਰਕੇ ਪੀਓ। ਇਸ ਤੋਂ ਬਹੁਤ ਫਾਇਦਾ ਤੁਹਾਡੇ ਸਰੀਰ ਨੂੰ ਮਿਲੇਗਾ। ਪਿਆਜ਼ ਦੇ ਛਿਲਕਿਆਂ ਨੂੰ ਪਾਣੀ 'ਚ ਮਿਲਾ ਕੇ ਪੀਣਾ ਸਿਹਤ ਲਈ ਕਿੰਨਾ ਫਾਇਦੇਮੰਦ ਹੁੰਦਾ ਹੈ, ਇਸ ਬਾਰੇ ਅੱਜ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ। ਤੇ ਹੋਰ ਤੁਸੀਂ ਕੀ ਸੋਚਦੇ ਹੋ, ਆਪਣੇ ਸੁਝਾਅ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਕਮੈਂਟ ਬਾਕਸ ਵਿੱਚ। ਹੋਰ ਅਪਡੇਟਸ ਲਈ ਜੁੜੇ ਰਹੋ Daily Health ਦੇ ਨਾਲ। ਪਿਆਜ਼ ਦੇ ਛਿਲਕੇ ਦਾ ਪਾਣੀ ਪੀਣ ਨਾਲ ਸਿਹਤ ਨੂੰ ਮਿਲਦੇ ਨੇ ਉਹ 6 ਫਾਇਦੇ ਜਿਨ੍ਹਾਂ ਬਾਰੇ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ। ਪਿਆਜ਼ ਖਾਣਾ ਸਿਹਤ ਲਈ ਫਾਇਦੇਮੰਦ ਹੁੰਦਾ ਹੈ, ਇਹ ਤਾਂ ਹਰ ਕੋਈ ਜਾਣਦਾ ਹੈ, ਪਰ ਪਿਆਜ਼ ਦੇ ਛਿਲਕੇ ਵੀ ਬਹੁਤ ਜ਼ਿਆਦਾ ਫਾਇਦੇਮੰਦ ਨੇ। ਇਸ ਬਾਰੇ ਅੱਜ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਪਿਆਜ਼ ਦੇ ਛਿਲਕੇ ਦਾ ਪਾਣੀ ਪੀਣ ਦੇ ਫਾਇਦੇ ਤੇ ਇਸ ਨੂੰ ਬਣਾਉਣ ਦਾ ਤਰੀਕਾ ਕੀ ਹੈ। ਇਮਿਊਨਿਟੀ। ਪਿਆਜ਼ ਦੇ ਛਿਲਕੇ 'ਚ ਐਂਟੀਆਕਸੀਡੈਂਟ ਗੁਣ ਪਾਏ ਜਾਂਦੇ ਨੇ, ਜਿਸ ਨੂੰ ਪਾਣੀ 'ਚ ਮਿਲਾ ਕੇ ਪੀਣ ਨਾਲ ਇਮਿਊਨ ਪਾਵਰ ਵੱਧਦੀ ਹੈ ਤੇ ਸਰੀਰ ਨੂੰ ਬਿਮਾਰੀਆਂ ਨਾਲ ਲੜਨ 'ਚ ਮਦਦ ਮਿਲਦੀ ਹੈ।
ਦਿਲ ਲਈ ਫਾਇਦੇਮੰਦ ਹੈ। ਪਿਆਜ਼ ਦੇ ਛਿਲਕਿਆਂ 'ਚ ਪੋਟਾਸ਼ੀਅਮ ਤੇ ਫਾਈਟੋਕੈਮੀਕਲ ਪਾਏ ਜਾਂਦੇ ਨੇ, ਜਿਸ ਕਾਰਨ ਇਸ ਨੂੰ ਪਾਣੀ ਵਿੱਚ ਪਕਾ ਕੇ ਪੀਣ ਨਾਲ ਦਿਲ ਦੀ ਧੜਕਣ ਠੀਕ ਹੋ ਸਕਦੀ ਹੈ। ਵਧਿਆ ਹੋਇਆ ਹਾਰਟ ਪੰਪਿੰਗ, ਦਿਲ ਦੀਆਂ ਕਈ ਬਿਮਾਰੀਆਂ ਦੀ ਸਮੱਸਿਆਵਾਂ ਇਸ ਨਾਲ ਹੱਲ ਹੋ ਸਕਦੀਆਂ ਨੇ। ਖਰਾਬ ਕੋਲੇਸਟ੍ਰੋਲ ਨੂੰ ਘੱਟ ਕਰੇ। ਪਿਆਜ਼ ਦੇ ਛਿਲਕੇ ਦਾ ਸੇਵਨ ਕਰਨ ਨਾਲ ਖਰਾਬ ਕੋਲੇਸਟ੍ਰੋਲ ਘੱਟ ਕਰਨ 'ਚ ਮਦਦ ਮਿਲਦੀ ਹੈ। ਇਸ 'ਚ ਮੌਜੂਦ ਕਿਊਰਸੈਟਿਨ ਚੰਗੇ ਕੋਲੇਸਟ੍ਰੋਲ ਨੂੰ ਵਧਾਉਂਦਾ ਹੈ। ਬਲੱਡ ਸਰਕੂਲੇਸ਼ਨ ਵਧੀਆ ਕਰਦਾ ਹੈ। ਪਿਆਜ਼ ਦੇ ਛਿਲਕਿਆਂ ਦਾ ਪਾਣੀ ਪੀਣ ਨਾਲ ਸਰੀਰ 'ਚ ਬਲੱਡ ਕਲੌਟ ਨਹੀਂ ਜੰਮਦੇ। ਪਿਆਜ਼ 'ਚ ਸਲਫਰ ਦੀ ਚੰਗੀ ਮਾਤਰਾ ਹੁੰਦੀ ਹੈ, ਜੋ ਖੂਨ ਪਤਲਾ ਕਰਕੇ ਬਲੱਡ ਫਲੋ ਵਧਾਉਂਦੀ ਹੈ। Blood pressure control. ਪਿਆਜ਼ ਦੇ ਛਿਲਕਿਆਂ 'ਚ ਫਲੇਵੋਨੋਲ ਐਂਡ ਹਾਈ ਕਿਊਰਸੈਟਿਨ ਦੇ ਗੁਣ ਭਰਪੂਰ ਮਾਤਰਾ 'ਚ ਹੁੰਦੇ ਨੇ, ਜੋ ਹਾਈ ਬੀਪੀ ਦੀ ਸਮੱਸਿਆ ਨੂੰ ਕੰਟਰੋਲ ਕਰ ਸਕਦਾ ਹੈ। ਪਿਆਜ਼ ਦੇ ਪੱਤਿਆਂ ਨੂੰ ਪਾਣੀ 'ਚ ਮਿਲਾ ਕੇ ਪੀਣ ਨਾਲ ਬਹੁਤ ਫਾਇਦਾ ਹੁੰਦਾ ਹੈ। ਪਾਚਨ ਲਈ ਫਾਇਦੇਮੰਦ। ਪਿਆਜ਼ ਦੇ ਛਿਲਕੇ 'ਚ ਫਾਈਬਰ ਦੇ ਗੁਣ ਵੀ ਪਾਏ ਜਾਂਦੇ ਨੇ, ਜਿਸ ਕਾਰਨ ਇਸ ਦੇ ਛਿਲਕੇ ਨੂੰ ਪਾਣੀ 'ਚ ਘੋਲ ਕੇ ਪੀਣਾ ਪਾਚਨ ਤੰਤਰ ਨੂੰ ਮਜ਼ਬੂਤੀ ਦਿੰਦਾ ਹੈ। ਇਸ ਪਾਣੀ ਨੂੰ ਬਣਾਉਣ ਦਾ ਹੁਣ ਤਰੀਕਾ ਕੀ ਹੈ, ਇਹ ਦੱਸਦੇ ਹਾਂ। ਇੱਕ ਭਾਂਡੇ 'ਚ ਪਾਣੀ ਲਓ ਤੇ ਉਸ 'ਚ ਇੱਕ ਕੌਲੀ ਪਿਆਜ਼ ਦੇ ਛਿਲਕੇ ਪਾ ਕੇ ਉਬਾਲ ਲਓ। ਚੰਗੀ ਤਰ੍ਹਾਂ ਪਕਾਉਣ ਤੋਂ ਬਾਅਦ ਗੈਸ ਬੰਦ ਕਰ ਦਿਓ ਤੇ ਗੁਨਗੁਨਾ ਪਾਣੀ ਕਰਕੇ ਪੀਓ। ਇਸ ਤੋਂ ਬਹੁਤ ਫਾਇਦਾ ਤੁਹਾਡੇ ਸਰੀਰ ਨੂੰ ਮਿਲੇਗਾ। ਪਿਆਜ਼ ਦੇ ਛਿਲਕਿਆਂ ਨੂੰ ਪਾਣੀ 'ਚ ਮਿਲਾ ਕੇ ਪੀਣਾ ਸਿਹਤ ਲਈ ਕਿੰਨਾ ਫਾਇਦੇਮੰਦ ਹੁੰਦਾ ਹੈ, ਇਸ ਬਾਰੇ ਅੱਜ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ। ਤੇ ਹੋਰ ਤੁਸੀਂ ਕੀ ਸੋਚਦੇ ਹੋ, ਆਪਣੇ ਸੁਝਾਅ ਸਾਡੇ ਨਾਲ ਸਾਂਝੇ ਕਰ ਸਕਦੇ ਹੋ ਕਮੈਂਟ ਬਾਕਸ ਵਿੱਚ। ਹੋਰ ਅਪਡੇਟਸ ਲਈ ਜੁੜੇ ਰਹੋ Daily Health ਦੇ ਨਾਲ।